ਜਾਗੋ ਦੀ ਗੱਲ ਕਰਦੇ ਹਾਂ ਪਿੰਡਾਂ ਵਾਲੇ ਵੇਲੇ ਤੇ ਉਦੋਂ ਤੁਹਾਨੂੰ ਪਤਾ ਹੈ ਜਾਗੋ ਨੂੰ ਕੰਟਰੋਲ ਕਰਨ ਵਾਲੇ ਵੀ ਆ ਗਏ ਸੀ ਤੇ ਮੁੜ ਕੇ ਜਾਗੋ ਲੱਭੀ ਨਹੀਂ ਫਿਰ ਕਹਣਗੇ ਕੇ ਪੀਐਸ ਗਿੱਲ ਨੇ ਨਾ ਸ਼ਰਿਆਮ ਕਣ ਘਾਣ ਕੀਤਾ ਨੌਜਵਾਨੀ ਖਤਮ ਕਰਦੀ ਅਦਬਾਬੇ ਦੇ ਵਿੱਚ ਮਾਝੇ ਵਾਲੇ ਕਹਿਣਗੇ ਸਾਡੇ ਤਾਂ 20 ਸਾਲ ਹੋ ਗਏ ਕੋਈ ਜਨ ਨਹੀਂ ਜੜੀ ਬਰਾਤ ਨਹੀਂ ਜੜੀ ਕਿਸੇ ਨੇ ਵਿਆਹ ਦੇਖਿਆ ਹੀ ਨਹੀਂ ਆ ਕਰਤੂਤਾਂ ਜਿਹੜੀਆਂ ਅਸੀਂ ਕਰ ਰਹੇ ਹਾਂ ਇਹ ਹੁਣ ਵੀ ਉਹੀ ਲੱਛਣ ਨੇ ਜੇ ਜਾਗੋ ਆਈ ਹੈ ਨਾ ਕੇ ਪੀਐਸ ਵਾਲ ਕੇ ਪੀਐਸ ਗਿਲਬਰਗਿੰ ਤਾਂ ਸੇਰੇ ਬੈਠੇ ਇੱਥੇ ਅਗਲੇ ਨੇ ਪ੍ਰਮੋਸ਼ਨ ਹੀ ਕਰ ਲਈ ਤੇ ਜਾਗੋ ਨੂੰ ਕੰਟਰੋਲ ਕਰਨ ਲੱਗੇ ਫਿਰ ਮੈਂਟਲ ਹੋਣਗੇ ਬੜਾ ਟਾਈਮ ਨਹੀਂ ਲੱਗਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਦੀਪ <th>ਪਰ ਜਿਹੜਾ ਬੀਜਪੀ ਦਾ ਆਗੂ ਹੈ ਉਹਦੇ ਤੇ ਹਮਲਾ ਹੋਇਆ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕੁਝ ਵੀ ਸ਼ੋਰ ਮਤ ਇੱਕ ਦੋ ਕਵੀਸਰ ਨੇ ਦੋ ਢਾਡੀ ਨੇ ਇੱਕ ਦੋ ਕਥਾਵਾਚਕ ਨੇ ਹੁਲੜਵਾਜ ਜਿਹੜੇ ਚਰਚਾਾਂ ਮੇ ਛੇੜੀ ਜਾ ਰਹੇ ਨੇ ਕਿ ਜਾਗੋ ਆਈ ਪਿੰਡਰਾਂ ਵਾਲੇ ਸੰਤਾਂ ਨੇ ਕਲਾਈ ਹੈ ਮੋਟਰਸਾਈਕਲ ਵਾਲਿਆਂ ਨੇ ਮੂਹਰੇ ਬਹਾਈ ਹੈ ਪਿੱਛੇ ਬਹਾਈ ਹੈ ਇਹ ਕਪਤਾਵਾਸੀ ਗਾਈਆਂ ਗਈਆਂ ਹੁਣ ਫੇਰ ਇਹ ਚਰਚਾ ਛੇੜੀ ਹੋਈ ਹੈ ਕਿ ਜਾਗੋ ਆਈ ਸੰਦੀਪ ਥਾਪਰ ਜਿਹੜਾ ਬੀਜੇਪੀ ਦਾ ਆਗੂ ਹੈ ਉਹਦੇ ਤੇ ਹਮਲਾ ਕਰਤਾ ਹਾਲਾਂਕਿ ਉਹਦੀ ਜਾਨ ਬਚ ਗਈ ਮੈਂ ਇੱਕ ਬੇਨਤੀ ਕਰਨੀ ਹੈ ਜਿਹੜਾ ਵੀ ਬੰਦਾ ਕਿਸੇ ਤੇ ਉਂਗਲ ਚੱਕਦਾ ਹੈ ਆਮੇਉ ਕਿਸੇ ਮਜ਼ਬਦ ਦਾ ਮਖੌਲ ਉਡਾਉਂਦਾ ਕਿਸੇ ਗੁਰੂ ਸਾਹਿਬਾਨ ਦਾ ਜਾਂ ਕਿਸੇ ਪਵਿੱਤਜਾਂ ਕਿਸੇ ਮਹਾਨ ਸ਼ਖਸੀਅਤ ਦਾ ਉਹਦੀ ਗਲਤੀ ਹੈ ਕੋਈ ਸ਼ੱਕ ਨਹੀਂ ਮੈਂ 2-4 ਬੇਨਤੀਆਂ ਕਰਨੀਆਂ ਨੇ ਧਿਆਨ ਦੇ ਨਾਲ ਸੁਣਿਓ ਜਿਹੜੇ ਇਹ ਜਿਹੀਆਂ ਹੁਲੜਵਾਜੀਆਂ ਕਰਨ ਵਾਲੇ ਭਾਵੇਂ ਢਾਡੀ ਰਾਗੀ ਕੁਝ ਵੀ ਹੋਣ ਪ੍ਰਚਾਰਕ ਇਹਨਾਂ ਨੂੰ ਬੇਨਤੀ ਹੈ ਤੁਹਾਡਾ ਤੋਰੀ ਫੁਲਕਾ ਚੱਲਦਾ ਹੈ ਇੱਕ ਬਤਾਵਾ ਕੁ ਤੁਮਾਂ ਗਾ ਕੇ ਤੁਸੀਂ ਆਪਣਾ ਤੋਰੀ ਫੁਲਕਾ ਚੁਲਾਈ ਚੱਲੋ ਜਿਹੜੀ ਜਾਗੋ ਭਿੰਡਰਾਂ ਵਾਲੇ ਵੇਲੇ ਸ਼ੁਰੂ ਕੀਤੀ ਗਈ ਸੀ ਨਾ ਬੋਲਟ ਮੋਟਰਸਾਈਕਲ ਤੇ 147 ਕੋਲੇ ਹੁੰਦੀ ਸੀ ਉਹ ਜਾਗੋ ਨੂੰ ਜਿਹੜੇ ਮਸ਼ਹੂਰ ਕਰਨ ਵਾਲੇ ਸੀ ਨਾ ਉਹ ਉਹ ਲਾਣੇ ਬੈਠੇ ਨੇ ਜਾਗੋ ਵਾਲਾ ਜੱਥਾ ਮੁੜ ਕੇ ਇੰਡੀਆ ਆ ਨਹੀਂ ਸਕਿਆ ਠੀਕ ਹੈ ਮੈਂ ਇੱਕ ਬੇਨਤੀ ਕਰਾਂ ਮੈਂ ਸਿੱਖਾਂ ਮੈਂ ਸਿੱਖਾਂ ਕਿਸੇ ਤੋਂ ਸਰਟੀਫਿਕੇਟ ਲਵਾਂ ਮੇਰੇ ਅੰਦਰ ਕੀ ਹੈ ਇਹ ਜ਼ਰੂਰੀ ਹੈ ਵੀ ਕੋਈ ਥਰਮਾਮੀਟਰ ਲਾ ਕੇ ਚੈੱਕ ਕਰ ਲੂਗਾ ਗੁਰਵਾਨੀ ਦੇ ਨਾਲ ਨੇੜਤਾ ਹੈ ਸਮਾਜ ਦੀ ਗੱਲ ਕਰਦੇ ਹਾਂ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਨੇ ਉਹਦੀ ਗੱਲ ਕਰਦੇ ਹਾਂ ਜੋ ਕੋਈ ਪਖੰਡੀ ਪਖੰਡ ਕਰਦਾ ਹੈ ਉਹਦੀ ਗੱਲ ਕਰਦੇ ਹਾਂ ਜਿਹੜਾ ਬੰਦਾ ਗਲਤੀ ਕਰਦਾ ਹੈ ਸਮਾਜ ਦੇ ਵਿੱਚ ਉਹਦੀ ਗੱਲ ਕਰਦੇ ਹਾਂ ਕੋਈ ਵੀ ਹੋਵੇ ਅਰ ਜਿਹੜਾ ਇਹ ਮਾਹੌਲ ਡਿਰੇਕਟ ਕੀਤਾ ਜਾ ਰਿਹਾ ਹੈ ਨੈਰੇਟਿਵ ਬਣਾਇਆ ਜਾ ਰਿਹਾ ਹੈ ਅਤਵਾਦ ਵਾਲਾ ਕਿ ਜੂਨ 84 ਦੇ ਵਿੱਚ ਜੋ ਘਟਨਾ ਵਰਤੀਆਂ ਘਟਨਾਕਰਮ ਹੋਇਆ ਉਹਨੂੰ ਸੀਪੋ ਲੋਗੇ ਬਹੁਤ ਲੋਕ ਹਲੇ ਬੈਠੇ ਨੇ 40 ਸਾਲੀ ਹੋਏ ਕੋਈ ਬੜਾ ਟਾਈਮ ਨਹੀਂ ਹੋਇਆ ਉਹਦਾ ਪੰਜਾਬ ਪਟਿਆ ਹੋਇਆ ਮੁੜ ਕੇ ਲਿਹਣ ਤੇ ਆ ਨਹੀਂ ਸਕਿਆ ਜਿਹੜਾ ਮਰਹਾਨ ਉਦੋਂ ਹੋਇਆ ਜਾਗੋ ਆਈ ਹੈ ਲੈ ਇੱਕ ਬੰਦੇ ਤੇ ਦੋ ਨਿਹੰਗ ਕਤੀੜਾ ਨੇ ਜੇ ਕਿਰਪਾਨ ਨਾਲ ਹਮਲਾ ਕਰਤਾ ਤਾਂ ਕੀ ਤੁਸੀਂ ਚਾਹੋਗੇ ਅਸੀਂ ਖਾਲਸਾਤਨ ਬਣਾ ਲਿਆ ਅਸੀਂ ਆਜ਼ਾਦ ਹੋ ਗਏ ਇਹ ਗੁੰਡਾਗਰਦੀ ਹੈ ਹੁਣ ਕਿਹੜੀਆਂ ਤਰਾਹਾਂ ਮਾ ਲੱਗਣਗੀਆਂ ਜਿਨ੍ਹਾਂ ਨੇ ਉੱਤੇ ਹਮਲਾ ਕੀਤਾ ਹੈ ਕਿੰਨੀ ਸਜ਼ਾ ਹੋ ਬਾਹਰ ਕਿਸੇ ਨੇ ਜਾਤ ਨਹੀਂ ਪੁੱਛਣੀ ਇੱਕ ਮੈਂ ਹੋਰ ਬੇਨਤੀ ਕਰਨੀ ਹੈ ਜਦੋਂ ਜਾਗੋ ਦੀ ਗੱਲ ਕਰਦੇ ਹਾਂ ਪਿੰਡਾਂ ਵਾਲੇ ਵੇਲੇ ਤੇ ਉਦੋਂ ਤੁਹਾਨੂੰ ਪਤਾ ਹੈ ਜਾਗੋ ਨੂੰ ਕੰਟਰੋਲ ਕਰਨ ਵਾਲੇ ਵੀ ਆ ਗਏ ਸੀ ਤੇ ਮੁੜ ਕੇ ਜਾਗੋ ਲੱਭੀ ਨਹੀਂ ਫਿਰ ਕਹਿਣਗੇ ਕੇ ਪੀਐਸ ਗਿੱਲ ਨੇ ਨਾ ਸ਼ਰਿਆਮ ਕਰਨ ਘਾਣ ਕੀਤਾ ਨੌਜਵਾਨੀ ਖਤਮ ਕਰਦੀ ਅਦਬਾਬੇ ਦੇ ਵਿੱਚ ਮਾਝੇ ਵਾਲੇ ਕਹਿਣਗੇ ਸਾਡੇ ਤਾਂ 20 ਸਾਲ ਹੋ ਗਏ ਕੋਈ ਜਨ ਨਹੀਂ ਜੜੀ ਬਰਾਤ ਨਹੀਂ ਜੜੀ ਕਿਸੇ ਨੇ ਵਿਆਹ ਦੇਖਿਆ ਹੀ ਨਹੀਂ ਆ ਕਰਦੂਤਾਂ ਜਿਹੜੀਆਂ ਅਸੀਂ ਕਰ ਰਹੇ ਹਾਂ ਇਹ ਹੁਣ ਵੀ ਉਹੀ ਲੱਛਣ ਨੇ ਜੇ ਜਾਗੋ ਆਈ ਹੈ ਨਾ ਕੇ ਪੀਐਸ ਵਲ ਕੇ ਪੀਐਸ ਗਿਲਬਰਗ ਹੀ ਤੇ ਸੇਰੇ ਬੈਠੇ ਇੱਥੇ ਅਗਲੇ ਨੇ ਪ੍ਰੋਮੋਸ਼ਨ ਹੀ ਕਰਨੀ ਤੇ ਜਾਗੋ ਨੂੰ ਕੰਟਰੋਲ ਕਰਨ ਲੱਗੇ ਫਿਰ ਮੈਂਟਰੀ ਲਾਉਣਗੇ ਬੜਾ ਟਾਈਮ ਨਹੀਂ ਲੱਗਣਾ ਹੁਣ ਜਿਹੜੀਆਂ ਗੱਲਾਂ ਨੇ ਨਾ ਇਹ ਬੜੀਆਂ ਕੌੜੀਆਂ ਨੇ ਜਿਹੜੇ ਅਕਲ ਤੋਂ ਕੰਮ ਲੈਂਦੇ ਨਹੀਂ ਉਹਨਾਂ ਨੂੰ ਦੁੱਖ ਲੱਗਦਾ ਇਸ ਗੱਲ ਦਾ ਆਪਣੀ ਔਕਾਤ ਵਿੱਚ ਰਹੀਏ ਆ ਜਿਹੜੇ ਛੁਰਲੀਆਂ ਛੱਡਦੇ ਨੇ ਨਾ ਤੁਹਾਨੂੰ ਉਤਸ਼ਾਹਤ ਕਰਦੇ ਨੇ ਤੁਹਾਨੂੰ ਹਵਾ ਦਿੰਦੇ ਨੇ ਪੰਪ ਮਾਰਦੇ ਨੇ ਨੰਗ ਕੁਝ ਕਰ ਨਹੀਂ ਸਕਦੇ ਸੀ ਆ ਕਰਦਾ ਕੀ ਕਰਦਾ ਨਾ ਗਾ ਨੇ ਇਹ ਸੂਰਮਗਤੀ ਹੈ ਕੋਈ ਇਹ ਬਾਗਲਪਨ ਮੂਰਖਤਾ ਕਮਿਆਜਾ ਤੁਹਾਡੀਆਂ ਗਲਤੀਆਂ ਦਾ ਪਤਾ ਨਹੀਂ ਕਿਹਨੂੰ ਕਿਹਨੂੰ ਭੁਗਤਣਾ ਪੈਣਾ। ਕਿੱਥੇ ਕਿੱਥੇ ਸ਼ਰਮਿੰਦਾ ਹੋਣਾ ਪੈਣਾ। ਨਾ ਫੁਕਰੀਆਂ ਮਾਰੋ ਯਾਰ। ਬੜਾ ਸੌਖਾ ਗੱਡੀ ਵਿੱਚ ਬਹਿ ਕੇ 250 ਦਾ ਰੀਚਾਰਜ ਕਰਵਾਇਆ ਹੁੰਦਾ। 1.5 GB ਡਾਟਾ ਹੁੰਦਾ। ਆ ਦੇਖੋ ਜੀ ਢਿੰਗਾ ਨੇ ਚੱਕ ਤੇ ਫੱਟੇ ਕਮੈਂਟ ਕਰਨ ਵਾਲੇ। ਥੋੜੀ ਜਿਹੀ ਸ਼ੇਵਾ ਹੋਰ ਕਰ ਦੇਣੀ ਸੀ। ਇਸੇ ਵੇ ਸ਼ਰਮ ਹੈ ਮੜੀ ਮੋਟੀ ਤੁਹਾਡੇ ਵਰਗੇ ਨਾ 8:30 ਦਾ ਜੀ ਅੰਦਰੋਂ ਲੋਕ ਲਾ ਕੇ ਸੌ ਜਾਂਦੇ ਜਦੋਂ ਜਾਗੋ ਨੂੰ ਕੰਟਰੋਲ ਕੀਤਾ ਸੀ ਨਾ ਉਦੋਂ 8 ਵਜੇ ਕੋਈ ਖੇਤ ਜਾ ਕੇ ਪਾਣੀ ਨਹੀਂ ਲਾ ਸਕਦਾ ਸੀ ਜਦੋਂ ਜਾਗੋ ਨੂੰ ਅਗਲੇ ਕੰਟਰੋਲ ਕੀਤਾ ਅਗਲੇ ਪੁੱਛਦੇ ਨਿਸ ਵੀ ਤੋਂ ਕੌਣ ਹੈ ਸੋ ਫੜ ਤੋਂ ਫੇਰ ਮਾਰਦੇ ਸਿਰ ਖੋਪੜ ਦੇ ਵਿੱਚ ਤੇ ਧਰ ਕੇ ਨਾ ਨਾਲ ਬੇਕਾਰ ਜੀ 147 ਲਾ ਕੇ ਫੋਟੋ ਮੈਂ ਕਹਿੰਦੇ ਸੀ ਅਖਾੜ ਕੁ ਮਾਰਦੇ ਕਾਊਂਟਰ ਕਰਕੇ ਕਿਸੇ ਨੇ ਜਾਤ ਨਹੀਂ ਪੁੱਛੀ ਜੇ ਸਾਨੂੰ ਹਰੇ ਵੀ ਅਕਲ ਆਉਂਦੀ ਨਹੀਂ ਆਈਏ ਜਾਗੋ ਤੇ ਜਾਗੋ ਨੂੰ ਕੰਟਰੋਲ ਕਰਨ ਵੇਲੇ ਜਦੋਂ ਉਹਨਾਂ ਨੇ ਮੂਡ ਬਣਾ ਲਿਆ ਨਾ ਫਿਰ ਦੇਖੋ ਜਾਗੋ ਜਾਂਦੀ ਕਿੱਧਰ ਨੂੰ ਜਦੋਂ ਭਿੰਡਰਾਂ ਵਾਲੇ ਵੇਲੇ ਜਾਗੋ ਜਲਦੀ ਸੀ ਨਾ ਅਗਲੇ ਨੇ ਬਹਾ ਕੇ ਅੰਮ੍ਰਿਤਸਰ ਤੋਂ ਫਲੈਨ ਦੇ ਵਿੱਚ ਸਿੱਧੇ ਜੋਧਪੁਰ ਠੋਕੇ ਸੀ ਜਾਤ ਹੀ ਨਹੀਂ ਪੁੱਛੀ ਦੋ ਤਨਸਾਲ ਕਿਸੇ ਨੇ ਪੁਲਿਸ ਨੇ ਚਲਾਨ ਹੀ ਨਹੀਂ ਪੇਸ਼ ਕੀਤਾ ਵੀ ਕਿੱਥੇ ਕੋਈ ਬੈਠਾ ਕਿੱਥੇ ਨਹੀਂ ਕੁਛ ਮਾਰ ਮੁਰਗੇ ਕੋ ਜੇਲ੍ਹਾਂ ਜੁਨਾ ਕੱਟ ਕੇ ਆ ਗਏ ਹਲੇ ਵੀ ਥੋੜਾ ਬਹੁਤਾ ਨਾ ਦਿਮਾਗ ਤੋਂ ਅਕਲ ਤੋਂ ਕੰਮ ਲੈ ਲਓ ਐਵੇਂ ਨਾ ਫੁਕਰੀਆਂ ਮਾਰੋ ਜਿਹੜੇ ਭਿੰਡਰਾਂ ਵਾਲੇ ਦੀਆਂ ਪਾ ਕੇ ਟੀ-ਸ਼ਰਟਾਂ ਜਾਂ ਅਮਰਪਾਲ ਦੀਆਂ ਟੀ-ਸ਼ਰਟਾਂ ਪਾ ਕੇ ਇਹ ਜਿਹੜੇ ਫੁਕਰੀਆਂ ਮਾਰਦੇ ਹੋ ਨਾ ਭਿੰਡਰਾਂ ਵਾਲੇ ਦਾ ਇੱਕ ਮੁੰਡਾ ਕੈਨੇਡਾ ਬੈਠਾ ਤੇ ਇੱਕ ਜਲੰਧਰ ਬੈਠਾ ਪਰਿਵਾਰ ਤੇ ਰੰਚਿਕ ਭਰੀ ਆਂਜਨੀ ਆਈ ਪਿੰਡਾਂ ਵਾਲੇ ਦੇ ਅਸੀਂ ਗੱਲਾਂ ਕਰਦੇ ਹਾਂ ਵੱਡੀਆਂ-ਵੱਡੀਆਂ ਆ ਜਿਹੜੇ ਨਿਹੰਗਨੇ ਫੁਕਰੇ ਜਾਂ ਦੋ-ਚਾਰ ਪ੍ਰਚਾਰਕ ਨੇ ਢਾਡੀ ਨੇ ਇਹਨਾਂ ਦਾ ਕੁਝ ਨਹੀਂ ਜਣਾ ਇਹਨਾਂ ਨੇ ਤਾਂ ਗਰਮ-ਗਰਮ ਦੀਆਂ ਗੱਲਾਂ ਕਰਕੇ ਆਪਣੇ ਪ੍ਰੋਗਰਾਮ ਲਾਉਣੇ ਹੁੰਦੇ ਆ ਤੇ ਜਿਹੜੇ ਬਾਹਰ ਬੈਠੇ ਨੇ ਸਾਡੀ ਕੌਮ ਦੇ ਕੜਾ ਮ ਚੌਧਰੀ ਜਿਹੜੇ ਕਹਿੰਦੇ ਸਾਨੂੰ ਸ਼ਰਧ ਹੈ ਸਾਡਾ ਮਿੱਟੀ ਨਾਲ ਪਿਆਰ ਹੈ ਪੰਜਾਬ ਦੀ ਧਰਤੀ ਨਾਲ ਸਾਡਾ ਮੋਹ ਹੈ ਉਹਨਾਂ ਤੋਂ ਡਾਲਰਾਂ ਦੀ ਆਸ ਹੁੰਦੀ ਹੈ ਇਹਨਾਂ ਨੂੰ ਅਮਰਤਪਾਲ ਨੇ ਕਿਉਂ ਕਹਿਤਾ ਕਿ ਨਹੀਂ ਮੇਰੀ ਮਾਂ ਤੋਂ ਗਲਤੀ ਹੋ ਗਈ ਉਹਦਾ ਕਾਰਨ ਕੀ ਸੀ ਕਿ ਜੇ ਨਾਂ ਕਿਹਾ ਮੈਂ ਖਾਲਸਾਨੀਆ ਤਾਂ ਬਾਹਰੋਂ ਡਾਲਰ ਨਹੀਂ ਆਉਣੇ ਤੇ ਇਹੀ ਇਹਨਾਂ ਦੀ ਕਥਾ ਕਹਾਣੀਆਂ ਹੈ ਜਿਹੜੇ ਜਾਗੋ ਦੀਆਂ ਗੱਲਾਂ ਕਰਦੇ ਆ ਕਿਉਂਕਿ ਬਾਹਰ ਜਿਹੜੇ ਇੱਥੋਂ ਗਏ ਨੇ ਬੇਵਕੂਫ ਬਹੁਤ ਬੈਠੇ ਨੇ ਠੀਕ ਹੈ ਉਹ ਪੈਸੇ ਇਕੱਠੇ ਕਰ ਕਰਕੇ ਨੂੰ ਭੇਜੀ ਜਾਂਦੇ ਐ ਤੇ ਇਹ ਬਕਵਾਸ ਕਰੀ ਜਾਂਦੇ ਐ ਮੈਂ ਬੇਨਤੀ ਤਾਂ ਕੀਤੀ ਐ ਨਾ ਮਾਹੌਲ ਖਰਾਬ ਕਰੋ ਬੜਾ ਵਧੀਆ ਲੋਕ ਪੰਜਾਬ ਦੇ ਵਿੱਚ ਵਸਦੇ ਰਹਿੰਦੇ ਐ ਸਾਰੇ ਮਰਜਵਾ ਦੇ ਸਾਰੀਆਂ ਕਮਿਊਨਿਟੀਆਂ ਦੇ ਲੋਕ ਰਹਿੰਦੇ ਐ ਐਵੇਂ ਨਾ ਮਾੜੀ ਮੋਟੀ ਗੱਲ ਤੇ ਹਮਲਾ ਕਰਕੇ ਦੋ ਕਰਪਾਨਾ ਮਾਰ ਕੇ ਕਿਸੇ ਦੇ ਸੂਰਮੇ ਬਣੋ ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ ਸ਼ਰਿਆਮ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੇ ਕਰਵਾਉਣ ਵਾਲੇ ਪੰਜਾਬ ਦੇ ਵਿੱਚ ਹੀ ਘੁੰਮਦੇ ਆ ਕੀ ਕਰ ਲਿਆ ਉਹਨਾਂ ਤੁਸੀਂ ਕੁਝ ਵਿਗਾੜਤਾ ਉਹਨਾਂ ਦਾ ਇਹ ਬੇਨਤੀ ਪ੍ਰਵਾਨ ਕਰਿਓ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਥੋੜਾ ਜਿਹਾ ਅਕਲ ਤੋਂ ਕੰਮ ਲਈਏ ਇਹਨਾਂ ਫੋਗਰਿਆਂ ਦੇ ਪਿੱਛੇ ਲੱਗ ਕੇ ਨਾ ਐਵੇਂ ਨਾ ਕਮੈਂਟ ਕਰੀ ਚੱਲ ਗਏ ਐਵੇਂ ਵੀਡੀਓ ਪਾਈ ਚੱਲ ਗਏ ਮੈਨੂੰ ਵੀ ਤੇ ਰਿਕਮੈਂਡ ਆਉਂਦੇ ਆ ਮੈਂ ਜਵਾਬ ਨਹੀਂ ਦਿੰਦਾ ਆਪਣਾ ਕਿਹਦਾ ਜਿੰਨੇ ਭੌਂਕਣਾ ਭੌਂਕੀ ਜਾਓ ਪਰ ਪੰਜਾਬ ਦੀ ਖੁਸ਼ਹਾਲੀ ਲਈ ਪੰਜਾਬ ਦਾ ਮਾਹੌਲ ਸ਼ਾਂਤ ਰਹੇ ਭਾਈਚਾਰਕ ਸਾਂਝ ਬਣੀ ਰਹੇ ਇਹ ਬੋਲਦੇ ਰਮਾਂਗੇ ਜੇ ਸੰਦੀਪ ਠਾਕਰ ਨੇ ਕੋਈ ਵੱਧ ਘਟ ਬੋਲਿਆ ਉੱਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਉਹਨੂੰ 10 ਬੰਦੇ ਇਕੱਠੇ ਕਰਕੇ ਪੰਚਾਇਤ 'ਚ ਬਹਾ ਸਕਦੇ ਹਾਂ। ਉਹਨੂੰ ਪੁੱਛਿਆ ਜਾ ਸਕਦਾ ਹੈ, ਉਹਦੇ ਨਾਲ ਗੱਲ ਕੀਤੀ ਜਾ ਸਕਦੀ ਹੈ। ਇਹ ਜੇ ਕੱਲ ਨੂੰ ਕੋਈ ਨਿਹੰਗ ਨੂੰ ਫੜ ਕੇ ਭੜਕਾਤਾ ਉਹਨਾਂ ਨੇ, ਕੱਠ ਵਿੱਚ ਫਿਰ ਕੀ ਪਤਾ ਲੱਗੂ ਬਈ। ਬਸੇਰਾ ਹੋਇਆ ਇਹਦਾ ਕੁਛ। ਅਜਿਹਾ ਕਹਿੰਦੇ ਨਾ, ਫਲਾਨੇ ਥਾਂ ਨਹੀਂ ਗਮਾਰਦਾ, ਫਲਾਨੇ ਥਾਂ ਉਹ ਗੱਡੀ ਦਾ ਐਕਸੀਡੈਂਟ ਹੋ ਗਿਆ ਫਲਨ ਸਾਹ ਆਹ ਹੋ ਗਿਆ ਅਗਲੇ ਥੋੜੇ ਵੰਗੂ ਰੋਲਾ ਨਹੀਂ ਪਾਉਂਦੇ ਅਗਲੇ ਮਿੰਟ ਲਾਉਂਦੇ ਨੇ ਕਿਦਾਂ ਕੀ ਕਰਨਾ ਕਿਦਾਂ ਕੀ ਕਰਨਾ ਠੀਕ ਹੈ ਇਹ ਰਮਝਾ ਹੀ ਨੇ ਸਮਝ ਲਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ